ਬਾਹਾਂ ਤੇ ਕਿੱਥੋਂ ਆ ਗਿਆ?
ਲੇਡੀ ਚੱਲ ਜਾਓ।
ਇਹ ਉਹ ਲੰਮਾ ਲੰਮਾ ਪੀ ਨਾ ਥੱਲੇ। ਇਹ ਪਈ ਲੰਮ ਕਾਫੀ ਦੇਰ ਹੋ ਗਈ ਨਾ ਪਈ।
ਦੋ ਬੱਚੇ ਨਿੱਕੇ ਨਿੱਕੇ, ਉਹ ਮਾਂ ਦਾ ਵੀ ਸਾਰਾ ਉਜਾੜ ਕੇ ਹੀ ਰੱਖ ਦਿੱਤਾ ਇਹਨਾਂ ਨੇ। ਬਲਵੀਰ ਸਿੰਘ। ਸੜਕ ਤੋਂ ਸਾਰਿਆਂ ਨੂੰ ਦਿਖਣ ਡਿਆ ਵਾ, ਸਾਹਮਣੇ ਦਿਖਣ ਡਈ ਲਾਸ਼, ਕਿੱਦਾਂ ਨਹੀਂ ਪਤਾ ਲੱਗਦਾ। ਹੁਣ ਤਾਜ਼ਾ ਉਹਦੇ ਮੂੰਹ 'ਚ ਖੂਨ ਆ, ਮਾਰ ਕੇ ਸੁੱਟ ਗਿਆ ਇੱਥੇ। ਸਾਡਾ ਬੱਚਾ ਵਾ ਨਾ ਹੀ ਰੋਡ ਤੇ ਪੰਜਵਾਂ ਦਿਨ ਅੱਜ ਚੜ ਗਿਆ ਨਾ, ਲਾਸ਼ ਪੁਲਿਸ ਮਾਰਦੀ ਆ ਹਨਾ, ਮੂੰਹ 'ਚ ਖੂਨ ਤਾਜ਼ਾ ਉਹਦੇ ਹਨਾ, ਹਨਾ ਮਾਰ ਕੇ ਸੁੱਟ ਕੇ ਫੇਰ ਗਿਆ ਵਾ ਹਨਾ।
ਮਾਰਿਆ ਇਹ ਚਾਹੇ ਕੱਲ ਕੱਲ ਹੋਇਆ ਵਾ ਜੋ ਕੱਲੇ ਸੱਟ ਕੇ ਗਿਆ, ਕੱਲੇ ਵੀ ਤਦੇ ਫੋਨ ਕੀਤਾ ਰਾਤੀ ਫੇਰ।
ਅੱਜ ਮੇਰਾ ਨਾਂ ਰਾਜਵਿੰਦਰ ਕੌਰ ਹੈ ਜੀ,
ਤੇ ਜਿਹੜੇ ਬੇਟੇ ਦੀ ਡੈਥ ਹੋਈ ਹੈ, ਤੁਹਾਡਾ ਕੀ ਲੱਗਦਾ?
ਮੇਰਾ ਭਾਣਜਾ ਹੈ ਜੀ।
ਤੁਹਾਨੂੰ ਕਿੱਦਾਂ ਅੱਜ ਪਤਾ ਲੱਗਾ ਇਹਦਾ?
ਮੈਨੂੰ ਉਸ ਰਾਤ ਨੂੰ ਨਾ, ਜਿਸ ਰਾਤ ਨੂੰ ਉਹ ਮੁੰਡਾ ਇਹਨੂੰ ਸਕੂਟੀ ਤੇ ਲੈ ਕੇ ਗਿਆ, ਮੇਰੀ ਭੈਣ ਨੇ ਫੋਨ ਲਾਇਆ ਮੈਨੂੰ ਸੱਤ ਕੁ ਵਜੇ, ਕਹਿੰਦੀ ਵੀ ਅਹ, ਲਸ਼ਕਰ ਸਿੰਘ ਲੱਛਾ ਆ, ਉਹਦਾ ਮੁੰਡਾ ਵਾ ਦਵਿੰਦਰ ਸਿੰਘ ਮੰਨੂ, ਵੀ ਉਹਦੇ ਉਹ ਇਹਨੂੰ ਸਕੂਟੀ ਤੇ ਬਿਠਾ ਕੇ ਲੈ ਗਿਆ। ਮੈਂ ਆਵਾਜ਼ਾਂ ਮਾਰਦੀ ਰਹੀ ਵੀ ਮੇਰੇ ਮੁੰਡੇ ਨੂੰ ਨਾ ਲੈ ਕੇ ਜਾਈਂ, ਵੀ ਅੱਗੇ ਜੇ ਇਹਨੂੰ ਤੂੰ ਲੈ ਕੇ ਜਾਣਾ ਮੁੜ ਕੇ ਘਰ ਨਹੀਂ ਮੁੜ ਕੇ ਆਉਂਦਾ। ਤੇ ਕਹਿੰਦੀ ਮੁੰਡਾ ਹੱਸਦਾ ਮੈਨੂੰ ਕਹਿੰਦਾ ਮੈਂ ਹੁਣੇ ਹੀ ਆ ਜਾਣਾ, ਮੈਂ ਹੁਣੇ ਹੀ ਆਇਆ ਮੰਮੀ ਅੱਡੇ ਤੋਂ, ਮੈਂ ਹੁਣੇ ਹੀ ਆਇਆ। ਬਾਅਦ ਚ ਉਹਨੇ ਕਿਹਾ ਵੀ ਚਲੋ ਅੱਜ ਦੁਸਹਿਰਾ ਵਾ, ਵੀ ਇੱਧਰ ਤੁਰ ਫਿਰ ਕੇ ਆ ਜਾਊਗਾ ਮੁੰਡਾ ਹਨਾ। ਬਾਅਦ ਚ ਉਹਦੇ ਨਾਲੋਂ ਨਹੀਂ ਆਇਆ, ਉਹਨੇ ਮੈਨੂੰ ਫੇਰ ਫੋਨ ਲਾਇਆ, ਸਾਡਾ ਇੱਥੇ ਹੈ ਨਹੀਂ ਕੋਈ ਵੀ, ਭੈਣ ਉਹ ਕੈਂਸਰ ਦੀ ਮਰੀਜ਼ ਆ, ਜਵਾਈ ਉਹਦਾ ਛੇ ਮਹੀਨੇ ਹੋਏ ਮੁੱਕੇ ਨੂੰ, ਤੇ ਇਹੋ ਹੀ ਨਿਆਣਾ ਉਹਦਾ ਇੱਕੋ ਹੀ ਬੱਚਾ ਵਾ, ਇਹੋ ਪੇਕਿਆਂ ਦੇ ਘਰ ਉਹ ਬੈਠੀ ਆ, ਕਿੰਨੀ ਮੁਸੀਬਤ ਚ ਆ ਉਹ ਹਨਾ। ਫਿਰ ਮੈਂ ਉਥੋਂ ਰਾਤ ਮੈਂ ਆ ਨਹੀਂ ਸਕਦੀ, ਮੈਂ ਵੀ ਇਕੱਲੀ ਉੱਥੋਂ, ਮੈਨੂੰ ਅੱਠ ਵਜੇ ਫੋਨ ਲਾਇਆ, ਕਹਿੰਦੀ ਰਾਜੂ ਅਜੇ ਵੀ ਨਹੀਂ ਆਇਆ ਉਹ। ਫਿਰ ਮੈਂ ਦੁਬਾਰਾ ਫੋਨ ਮੁੰਡੇ ਨੂੰ ਫੋਨ ਅਸੀਂ ਲਾਈ ਗਏ ਜਿੱਥੋਂ ਤੱਕ ਪਹੁੰਚਿਆ, ਫੋਨ ਵੱਜੀ ਗਿਆ ਵਾ, ਫੋਨ ਵੱਜੀ ਗਿਆ, ਮੁੰਡੇ ਨੇ ਚੱਕਿਆ ਨਹੀਂ ਫੋਨ। ਫਿਰ ਮੈਂ ਆਉਂਦੀ ਉਤਰੀ, ਮੈਂ ਭੈਣ ਦੇ ਘਰ ਨਹੀਂ ਗਈ, ਇਹਨਾਂ ਦੇ ਘਰ ਗਈ ਆ ਮੈਂ। ਇਹ ਜਿਹੜਾ ਜਿਹਨੇ ਮੁੰਡੇ ਨੇ ਮਾਰਿਆ, ਇਹਨੂੰ ਮਾਰਿਆ, ਮੰਨੂ ਨੇ ਮਾਰਿਆ ਜਿਹਨੇ, ਉਹਨਾਂ ਦੇ ਘਰ ਗਈ ਮੈਂ। ਉਹਦੇ ਡੈਡੀ ਨੂੰ ਕਿਹਾ ਭਾਜੀ ਵੀ ਜੇ ਮੁੰਡੇ ਦੇ ਨਾਲ ਗਿਆ ਵੀ ਆ ਤੁਸੀਂ ਦੱਸ ਦਿਓ, ਤੁਹਾਡਾ ਮੁੰਡਾ ਰਾਤ ਆਇਆ, ਵਹੁਟੀ ਲਾਗੇ ਸੀ, ਉਹਨੂੰ ਮੇਰੇ ਲਾਗੇ ਨਾ ਆਉਣ ਦੇਣ। ਮੈਂ ਉਹਨੂੰ ਮੰਮੀ ਉਹਦੀ ਨੂੰ ਪੁੱਛਿਆ, ਹਾਂ ਕਹਿੰਦੀ ਦਵਾਈ ਲੈਣ ਜਾਣਾ, ਪਤਾ ਨਹੀਂ ਆਵੇ ਕਿ ਨਾ ਆਵੇ ਘਰ ਨੂੰ ਹਨਾ। ਫਿਰ ਮੈਂ ਮੁੜ ਕੇ ਵਹੁਟੀ ਨੂੰ ਕਿਹਾ ਮੈਨੂੰ ਨੰਬਰ ਦੇ, ਮੈਂ ਫੋਨ ਲਾਵਾਂ, ਉਹਨੇ ਨੰਬਰ ਦੇ ਦਿੱਤਾ ਮੈਨੂੰ ਹਨਾ। ਔਖੀ ਉਹ ਵੀ, ਉਹਨੇ ਵੀ ਦੇਤਾ ਮੈਨੂੰ ਨੰਬਰ। ਉਹ ਸ਼ਰਾਬ ਪੀ ਕੇ ਬੈਠਾ ਸੀ, ਉਹ ਕਦੀ ਕਰੀ ਜਾਵੇ ਆਪਾਂ ਚੱਲ ਜਾਂਦੇ ਕਮਾਦਾਂ 'ਚ ਲੱਭੇ ਹੋਣੇ ਆ, ਫਲਾਣੇ ਲੱਭੇ ਹੋਣੇ, ਉਹਨਾਂ ਨੂੰ ਪਤਾ ਸੀ ਵੀ ਇਹ ਕਮਾਦਾਂ 'ਚ ਆ ਹਨਾ, ਬਾਪ ਉਹਦਾ ਕਰੀ ਜਾਵੇ, ਸਾਨੂੰ ਨੀ ਕੁਛ ਦੱਸਿਆ।
ਬਾਪ ਉਹਦਾ।
ਦੂਏ ਦਿਨ ਭੈਣ ਫੇਰ ਉਹਨਾਂ ਦੇ ਘਰ ਗਈ ਪੁੱਛਣ, ਜਦੋਂ ਉਸ ਰਾਤ ਨੂੰ ਨਹੀਂ ਇਹ ਆਇਆ ਨਾ, ਫੋਨ ਲਾਉਂਦੇ ਰਹੇ, ਮੈਂ ਆ ਗਈ ਇੱਥੇ ਪਿੰਡ। ਸਾਰੇ ਅਸੀਂ ਮਤਲਬ ਕਿ ਸੱਥਾਂ ਪੰਚਾਇਤਾਂ ਜੋ ਖੂਹ ਖਾਡੇ ਸਭ ਕੁਝ ਫੋਲ ਲਿਆ ਵੀ ਜੇ ਕਿਤੇ ਚਲੋ ਕੁਝ ਹੋਇਆ ਵੀ ਹੋਊ ਅਸੀਂ ਦੇਖ ਲੈਨੇ ਆ, ਸਾਨੂੰ ਕਿਤੇ ਨਹੀਂ ਲੱਭਾ। ਉਹਦੀ ਭੈਣ ਸਿਰ ਤੇ ਆਦਮੀ ਨਹੀਂ, ਕੱਲ ਦੀ ਥਾਣਿਆਂ 'ਚ ਜੋ ਕੈਮਰਾ ਫੋਲੀ ਜਾਂਦੀ ਸਾਰੇ ਪਾਸੇ, ਉਹ ਝਾਉਂਦਾ ਆ, ਇਹਦੇ ਨਾਲ ਹੀ ਬੈਠਾ ਵਾ ਹਨਾ, ਨਾਲ ਹੀ ਬੈਠਾ ਵਾ ਹਨਾ।
ਪੁਲਿਸ ਵਾਲੇ ਕਹਿੰਦੇ ਕਿ ਵਰਨਾ ਚ।
ਤੇ ਤੁਸੀਂ ਇਹਦੇ ਸੰਬੰਧੀ ਦਾ ਰਿਪੋਰਟ ਦਰਜ ਕਰਾਈ ਕਿਤੇ?
ਹਾਂਜੀ, ਰਿਪੋਰਟ ਦਰਜ ਕਰਾਉਣ ਗਏ ਸੀ ਬੱਚੇ ਤੋਂ ਉੱਥੇ ਐਸਐਚਓ ਸਾਹਿਬ ਹੈ ਨਹੀਂ ਸੀ ਪੱਤੂ ਢਿੰਗਾ, ਹਨਾ। ਤੇ ਉਹ ਕਹਿੰਦੇ ਵੀ ਜਦੋਂ ਉਹ ਛੁੱਟੀ ਤੇ ਆ ਤੇ ਉੱਥੇ ਮੁੰਡਾ ਬੈਠਾ ਸੀ ਇੱਕ, ਉਹਨੇ ਲਿਖ ਲਈ ਸੀ ਜੋ ਅਸੀਂ ਲਿਖਾਇਆ ਵੀ ਐਸ ਇਹਨੇ ਮੁੰਡਾ ਨਾਲ ਲੈ ਕੇ ਗਿਆ, ਇਹਨਾਂ ਆ ਹੋਇਆ, ਉਹਨਾਂ ਰਿਪੋਰਟ ਲਿਖ ਲਈ ਸੀਗੀ।
ਅੱਛਾ ਜੀ।
ਤੇ ਉਹ ਬਾਅਦ ਚ ਜਦੋਂ ਅਸੀਂ ਕਿਹਾ ਵੀ ਤੁਸੀਂ ਮਤਲਬ ਕਿ ਕੋਈ ਕਾਰਵਾਈ ਨਹੀਂ ਕਰਦੇ, ਕਹਿੰਦੇ ਤੁਸੀਂ ਤਾਂ ਰਿਪੋਰਟ ਹੀ ਨਹੀਂ ਲਿਖਾ ਕੇ ਗਏ, ਹਨਾ।
ਰਿਪੋਰਟ ਹੀ ਬਦਲਤੀ ਸਾਡੀ।
ਹਨਾ, ਤੁਸੀਂ ਗੁੰਮਸ਼ੁਦਾ ਦੀ ਲਿਖਾ ਕੇ ਗਏ ਸੀ, ਹਨਾ। ਤੇ ਹੁਣ ਤੁਸੀਂ ਆਪ ਦੇਖੋ, ਸਾਨੂੰ ਚਾਹੀਦਾ ਇਨਸਾਫ। ਭੈਣ ਮੇਰੀ ਇੰਨੀ ਕੁ ਔਖੀ ਆ ਜਿਹਦਾ ਹੁਣ ਅਜੇ ਤੱਕ ਉਹਨੂੰ ਖਬਰ ਨਹੀਂ ਮਿਲੀ ਵੀ ਮੇਰਾ ਬੱਚਾ ਮੁੱਕ ਗਿਆ ਆ, ਹਨਾ ਹਨਾ।
ਉਹਦੇ ਪੇ ਨੂੰ ਲਗਾਏ ਛੱਡ ਇੱਕ ਦਿਨ ਪਹਿਲਾਂ ਸੀ, ਫੇਰ ਛੱਡ ਗਿਆ ਗਿਆ।
ਤੇ ਹੁਣ ਹੁਣ ਤੁਸੀਂ ਦੇਖੋ ਵੀ ਉਹਨੂੰ ਜਦੋਂ ਖਬਰ ਪਹੁੰਚੂਗੀ, ਉਹ ਵੀ ਇੱਕ ਲਾਸ਼ ਵਿੱਚ ਨਹੀਂ, ਇਹਦਾ ਕੌਣ ਵਾ ਉਸ ਪਿੰਡ 'ਚ ਜਿਹਨੂੰ ਇਹ ਲਿਜਾਂਦਾ ਉਹਦਾ ਬੱਚਾ ਮੁੜ ਕੇ ਨਹੀਂ ਆਉਂਦਾ। ਜਿਹੜੀਆਂ ਸਾਡੇ ਘਰ ਖਬਰ ਲੈਣ ਬੁੜੀਆਂ ਆਈਆਂ ਕੱਲ੍ਹ ਦੀਆਂ, ਕਹਿੰਦੀਆਂ ਸੀ ਵੀ ਇਸ ਮੁੰਡੇ ਨੂੰ ਕੋਈ ਨਹੀਂ ਨੱਥ ਪਾ ਸਕਦਾ, ਇਹਨੂੰ ਕੋਈ ਪ੍ਰਸ਼ਾਸਨ ਨਹੀਂ ਕਹਿ ਸਕਦਾ, ਕੋਈ ਪੁਲਿਸ ਨਹੀਂ ਇਹਨੂੰ ਕਹਿ ਸਕਦੀ। ਉਸ ਪਿੰਡ ਦੇ ਵਿੱਚ ਕਿੰਨੇ ਬੱਚੇ ਮੁੱਕ ਗਏ ਆ ਇਹਨਾਂ ਛੇ ਮਹੀਨਿਆਂ 'ਚ, ਕਿੰਨੀਆਂ ਲਾਸ਼ਾਂ ਵਿਚ ਗਈਆਂ ਵਾ, ਹਨਾ। ਸਾਡੀ ਤੇ ਇਹੋ ਪ੍ਰਸ਼ਾਸਨ ਤੋਂ ਮੰਗ ਆ, ਸਾਡੇ ਬੱਚੇ ਨਾਲ ਤਾਂ ਹੋ ਗਿਆ ਜੋ ਹੋਣਾ ਸੀ, ਘਰ ਉੱਜੜ ਗਿਆ ਭੈਣ ਦਾ, ਬਾਕੀਆਂ ਨੂੰ ਬਚਾ ਲਓ ਹੁਣ ਜਿਹਨਾਂ ਦੇ ਆ। ਘਰ ਸ਼ਰੇਆਮ ਲੋਕਾਂ ਦੀਆਂ ਕੁੜੀਆਂ ਚੱਕ ਕੇ ਲੈ ਜਾਇਆ ਕਰਨਗੇ, ਬੱਚੇ ਚੱਕ ਕੇ ਲੈ, ਕੋਈ ਨਾ ਬੋਲੂਗਾ, ਕੋਈ ਨਾ ਉੱਠੂਗਾ। ਜੇ ਉੱਠਣ ਵਾਲਾ ਕੋਈ ਅੰਮ੍ਰਿਤਪਾਲ ਜੰਮਿਆ ਸੀ, ਉਹਨੂੰ ਜੇਲ੍ਹਾਂ 'ਚ ਤਾੜ ਦਿੱਤਾ, ਜਿਹੜਾ ਚੱਕਣ ਵਾਲਾ ਸੀਗਾ, ਕੋਈ ਵੀ ਨਾ ਆਵਾਜ਼ ਉਠਾਊਗਾ, ਹਨਾ। ਮੇਰੀ ਤੇ ਇਹੋ ਮੰਗ ਆ ਪ੍ਰਸ਼ਾਸਨ ਤੋਂ ਵੀ, ਜਿਹੜਾ ਵੀ ਕੋਈ ਸੁਣਦਾ ਵਾ, ਇਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਹੋਰ ਕਿਸੇ ਨਾਲ ਹਾਦਸਾ ਨਾ ਬੀਤੇ।
ਜੀ ਤੁਹਾਡਾ
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਸੁਰਖਪੁਰ ਪਿੰਡ ਹੈ ਆਪਣਾ, ਸਰਪੰਚ ਆ ਮੈਂ ਪਿੰਡ ਦਾ। ਮੈਨੂੰ ਰਾਤ ਜਿੱਦਾਂ ਮਨਪ੍ਰੀਤ ਨੇ ਕਾਲ ਕੀਤੀ ਬਾਰਾਂ ਵਜੇ, ਵੀ ਬਾਰਾਂ ਇੱਕ ਦੇ ਕਰੀਬ ਮੈਨੂੰ ਕਾਲ ਕੀਤੀ। ਉਹਨੇ ਮੈਨੂੰ ਸਾਰੀ ਆਪਣੀ ਦੱਸੀ ਉਹਨੇ ਡਿਟੇਲ ਵੀ ਭਾਜੀ ਅਸੀਂ ਇੱਥੋਂ ਇੱਥੇ ਗਏ ਆ, ਇੱਥੋਂ ਅਸੀਂ ਸਮਾਨ ਲਿਆ, ਇੱਥੇ ਬਹਿ ਕੇ ਲਾਇਆ ਅਸੀਂ। ਲਾ ਕੇ ਉਹਨਾਂ ਨੇ ਦੱਸਿਆ ਵੀ ਅਸੀਂ ਕਮਾਦ ਦੇ ਵਿੱਚ ਡੋਗਰਾਂ ਵਾਲਾ ਪਿੰਡ ਦੇ ਵਿੱਚ ਅਸੀਂ ਕਮਾਦ ਦੇ ਵਿੱਚ ਲਾਉਂਦੇ ਸੀ। ਇੱਥੇ ਲਾਉਂਦੇ ਲਾਉਂਦੇ ਉਹ ਇੱਕ ਮਨਪ੍ਰੀਤ ਜਿਹੜਾ ਵਾ ਉਹ ਤਾਂ ਇੱਥੋਂ ਚੱਲ ਜਾ ਚੁੱਕਾ ਸੀ, ਇਹ ਇੱਥੇ ਮੁੰਡਾ ਰਹਿ ਗਿਆ ਪਿਆ, ਇੱਥੇ ਇਹਦੀ ਲਾਸ਼ ਮਿਲੀ ਇੱਥੋਂ ਮੁੰਡੇ ਦੀ।
ਇਹ ਜਿਹੜੀ ਲੋਕੇਸ਼ਨ ਆ, ਇਹ ਦੱਸੀ ਆ ਮੰਨੂ ਨੇ?
ਹਾਂਜੀ, ਇਹ ਮੰਨੂ ਨੇ ਦੱਸੀ ਹੈ ਜੀ।
ਠੀਕ ਹੈ ਜੀ, ਤੇ ਤੁਸੀਂ ਪਰਿਵਾਰ ਨੂੰ ਦੱਸੀ, ਫਿਰ ਇੱਥੇ ਆਣ ਕੇ ਦੇਖਿਆ।
ਹਾਂਜੀ ਹਾਂਜੀ, ਇਹ ਮੰਨੂ ਨੇ ਦੱਸੀ ਹੈ ਜੀ।
ਠੀਕ ਹੈ।
ਹਾਂਜੀ।
ਕੀ ਨਾਮ ਤੁਹਾਡਾ?
ਮਨਪ੍ਰੀਤ ਕੌਰ।
ਜਿਹੜੇ ਬੇਟੇ ਦੀ ਡੈਥ ਹੋਈ ਹੈ, ਕੀ ਲੱਗਦਾ ਤੁਹਾਡਾ?
ਬ੍ਰਦਰ।
ਇਹ ਕਦੋਂ ਦੀ ਹੈ, ਕਦੋਂ ਦਾ ਮਿਸ ਹੋਇਆ ਤੁਹਾਡਾ?
ਇਹ ਦੁਸਹਿਰੇ ਵਾਲੇ ਦਿਨ ਦੋ ਤੋਂ ਇੱਕ, ਦੁਪਹਿਰ ਤਿੰਨ ਵਜੇ ਦਾ।
ਅੱਛਾ ਜੀ, ਤੁਹਾਨੂੰ ਇਹ ਕਿੱਦਾਂ ਪਤਾ ਲੱਗਾ ਅੱਜ ਫਿਰ?
ਇਹ ਅੱਜ ਉਹ ਸਰਪੰਚ ਸਾਹਿਬ ਨੂੰ ਰਾਤ ਉਸ ਮੁੰਡੇ ਦਾ ਫੋਨ ਆਇਆ ਵਾ ਵੀ ਇੱਥੇ ਡੈੱਡ ਬੋਡੀ ਪਈ, ਜਾ ਕੇ ਲੈ ਲਓ।
ਕੀ ਨਾਮ ਮੁੰਡੇ ਦਾ?
ਮੰਨੂ ਸੋ- ਮੰਨੂ ਔਜਲਾ।
ਬਾਪ ਦੇ ਨਾਮ ਦਾ?
ਇਹ ਲਖਵੀਰ, ਇਹ ਆਪਣਾ ਲੱਖਾ, ਲੱਖਾ ਫੌਜੀ, ਉਹਦਾ ਲਸ਼ਕਰ ਹੈ ਪੱਕਾ ਨਾ।
ਲੱਖਾ ਜੀ। ਕੀ ਤੁਸੀਂ ਕੀ ਮੰਗ ਕਰਦੇ ਹੋ ਪ- ਪੁਲਿਸ ਕਲੋਨੀ ਤੋਂ?
ਮੇਰੀ ਮੰਗ ਆ ਵੀ ਜੇ ਸਾਡਾ ਮੁੱਕਿਆ ਤਾਂ ਉਹ ਵੀ ਮਰਨਾ ਚਾਹੀਦਾ ਇਸ ਮੁਤਾਬਿਕ। ਮੈਨੂੰ ਉਹ ਮੁੰਡਾ ਇੱਥੇ ਹਾਜ਼ਰ ਕਰ ਦਿਓ, ਠੀਕ ਹੈ ਨਾ? ਸਾਡਾ ਮੁੰਡਾ ਗਿਆ, ਸਾਨੂੰ ਉਹ ਵੀ ਵੀ ਉਹ ਵੀ ਮਰ ਜਾਵੇ। ਮੇਰੇ ਤੋਂ ਤੇ ਇਹੀ ਆ, ਕਿਉਂਕਿ ਕੱਲਾ ਕੱਲਾ ਮੁੰਡਾ ਹੀ ਸਾਡਾ। ਮੇਰੇ ਸਿਰ ਤੇ ਮੇਰਾ ਪੇ ਨਹੀਂ, ਮਾਂ ਮੇਰੀ ਕੈਂਸਰ ਦੀ ਪੇਸ਼ੈਂਟ ਆ, ਮੇਰੇ ਸਿਰ ਤੇ ਮੇਰਾ ਆਦਮੀ ਨਹੀਂ। ਤੇ ਦੇਖੋ ਅਸੀਂ ਕੀ ਕਰੀਏ, ਸਾਨੂੰ ਚਾਰ ਚੌਥਾ ਦਿਨ ਆ ਜਾ, ਤਿੰਨ ਦਿਨ ਰੋਲਦਿਆਂ ਨੂੰ ਹੋ ਗਿਆ ਆ। ਮੇਰੇ ਮਾਮੇ ਦੇ ਮੁੰਡੇ, ਸਾਡੇ ਤਾਏ ਚਾਚਿਆਂ ਦੇ ਸਾਰੇ ਇੱਥੇ ਖੜੇ ਆ। ਕਿਸੇ ਨੇ ਚਲੋ ਪੁਲਿਸ ਨੇ ਉਹ ਇੱਥੇ ਚੱਲ ਜਾਓ, ਤੁਸੀਂ ਇੱਥੇ ਆ ਜਾਓ, ਬਸ ਆਹੀ ਭੰਬਲ ਭੂਸੇ ਚ ਅਸੀਂ ਸਾਰੀ ਉਮਰ ਰਹਿ।
ਆ ਚਾਰ ਦਿਨ ਹੋ ਗਏ ਟੱਪਦਿਆਂ ਨੂੰ, ਕੁੱਤੇ ਵਾਂਗੂ ਲੂਰ ਲੂਰ ਫੇਰਦੇ ਨੂੰ। ਕੈਮਰੇ ਅਸੀਂ ਫੋਲੇ, ਪੁਲਿਸ ਵਾਲੇ ਨੂੰ ਅਸੀਂ ਦੱਸਿਆ, ਭਾਜੀ ਇੱਥੋਂ ਆਹ ਕੈਮਰੇ 'ਚ ਅਸੀਂ ਦੇਖਿਆ, ਤੇ ਕਿਉਂ ਨਹੀਂ ਜਿੱਦਣ ਮੰਨੂ ਦਾ ਫੋਨ ਚੱਲਦਾ ਸੀ ਤਿੰਨ ਤਰੀਕ ਨੂੰ ਦੁ- ਬਕਾਇਦਾ ਸਵੇਰੇ ਉਹਦੀ ਤੇ ਪੇ ਨਾਲ ਗੱਲ ਹੋਈ ਆ, ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਜੀ ਫੋਨ ਚੱਲਣ ਡਿਆ ਪੁਲਿਸ ਵਾਲਿਆਂ ਨੂੰ, ਤੇ ਉਦੋਂ ਕਿਉਂ ਨਹੀਂ ਲੋਕੇਸ਼ਨ ਫੜ ਕੇ ਉਹਦੀ ਉਹਨੂੰ ਫੜਿਆ ਉਹਨਾਂ ਨੇ? ਉਦੋਂ ਹਲੇ ਹੈਗਾ ਵੀ ਕਪੂਰਥਲੇ ਵਿੱਚ, ਅਸੀਂ ਲੋਕੇਸ਼ਨ ਕੱਢ ਕੇ ਦੱਸੀ ਕਿ ਪੁਲਿਸ ਦਾ ਕੋਈ ਫਰਜ਼ ਨਹੀਂ ਬਣਦਾ ਸੀ ਫੱਤੂ ਢਿੰਗੇ ਵਾਲਿਆਂ ਦਾ। ਮੇਰੀ ਮੰਗ ਇਹ ਹੈ, ਸਖਤ ਤੋਂ ਸਖਤ ਇਸ ਵਿਰੁੱਧ ਕਾਰਵਾਈ ਕੀਤੀ ਜਾਵੇ ਜਾਂ ਕਿ ਮੇਰੇ ਭਰਾ ਨੂੰ ਇਨਸਾਫ। ਚਲੋ ਇਹ ਤਾਂ ਮੈਨੂੰ ਪਤਾ ਵੀ ਉਹ ਰੱਬ ਦੀ ਆਉਣਾ ਨਹੀਂ, ਪਰ ਉਹ ਮੇਰੇ ਸਾਹਮਣੇ ਲਿਆ ਕੇ ਉਹਨੂੰ ਵੀ ਫਾਂਸੀ ਤੇ ਲਟਕਾਇਆ ਜਾਵੇ।